ਆਲਮ ਚੰਦ ਉਹਨਾਂ ਦੇ ਨਾਲ। ਉਹ ਪੁੱਛਦੇ ਨੇ ਜੀ, ਭਾਈ ਫੇਰੂ ਜੀ, ਭਾਈ ਸੰਗਤ ਸਾਹਿਬ ਕਿੱਥੇ ਆ? ਅੱਗੋਂ ਸੇਵਾਦਾਰ ਕਹਿੰਦਾ ਜੀ, ਇਸ ਵੇਲੇ ਨਾ ਉਹ ਇਕਾਂਤ ਵਿੱਚ ਚਲੇ ਜਾਂਦੇ ਆ। ਉਹ ਪੁੱਛਦਾ ਜੀ, ਕਰਦੇ ਕੀ ਨੇ? ਉਹ ਕਹਿੰਦੇ ਨੇ ਜੀ, ਸਵੇਰੇ ਸਵਖਤੇ ਅੰਮ੍ਰਿਤ ਵੇਲੇ ਉੱਠਦੇ ਆ, ਆਪਣਾ ਨਿੱਜੀ ਅਭਿਆਸ ਕਰਦੇ ਆ, ਫਿਰ ਸੰਗਤ ਵਿੱਚ ਕੀਰਤਨ ਕਰਦੇ ਆ, ਕੀਰਤਨ ਸੁਣਦੇ ਆ, ਫਿਰ ਲੰਗਰ ਤਿਆਰ ਕਰਦੇ ਆ, ਸੰਗਤ ਨੂੰ ਪ੍ਰਸ਼ਾਦਾ ਛਕਾਉਂਦੇ ਆ। ਇਸ ਵੇਲੇ ਉਹ ਇਕਾਂਤ ਵਿੱਚ ਚਲੇ ਜਾਂਦੇ ਨੇ ਕੋਈ ਸਮਾਂ। ਤੇ ਉਹਨਾਂ ਕਿਹਾ, ਤੁਸੀਂ ਕਿੱਥੋਂ ਆਏ? ਕਹਿੰਦੇ ਜੀ, ਅਸੀਂ ਸ੍ਰੀ ਅਨੰਦਪੁਰ ਸਾਹਿਬ ਤੋਂ ਆਏ ਹਾਂ। ਤੇ ਨਾਲ ਕਹਿਣ ਲੱਗੇ, ਜੀ ਆਇਆਂ, ਜੀ ਆਇਆਂ, ਗੁਰੂ ਦਰਬਾਰ ਚੋਂ ਆਏ ਹੋ, ਪਹਿਲਾਂ ਪ੍ਰਸ਼ਾਦਾ ਛਕੋ। ਇੰਨੀ ਦੇਰ ਨੂੰ ਭਾਈ ਫੇਰੂ ਜੀ ਵੀ ਆ ਗਏ। ਮਜੀਠੀ ਰੰਗ ਦਾ ਉਹਨਾਂ ਚੋਲਾ ਪਾਇਆ ਤੇ ਹੱਥ ਉਹਨਾਂ ਦੇ ਵਿੱਚ ਇੱਕ ਤਾਰਾ। ਉਹ ਸ਼ਬਦ ਗਾਉਂਦੇ ਸਨ ਇਕਾਂਤ 'ਚ ਬੈਠ ਕੇ। ਜਦੋਂ ਆਏ, ਭਾਈ ਫੇਰੂ ਸਾਹਿਬ ਜੀ ਦਾ ਚਿਹਰਾ ਇੰਨਾ ਬਖਸ਼ਿਸ਼ ਵਾਲਾ ਸੀ ਜੀ, ਨਾਮ ਵਿੱਚ ਰਤੀ ਕੋਈ। ਉਹ ਅੰਦਰ ਪੰਜਾਂ ਸਿੱਖਾਂ ਨੇ ਦੇਖਿਆ, ਅੱਗੋਂ ਹੀਆ ਹੀ ਨਹੀਂ ਪਿਆ ਕੋਈ ਸ਼ਬਦ ਕਹਿਣ ਦਾ। ਅਸੀਂ ਤੁਹਾਨੂੰ ਪਕੜਨ ਆਏ ਹਾਂ, ਬੰਨ੍ਹ ਕੇ ਲਿਜਾਣ ਆਏ ਹਾਂ। ਭਾਈ ਫੇਰੂ ਜੀ ਨੂੰ ਮਿਲੇ, ਅਦਬ ਸਹਿਤ ਨਮਸਕਾਰ ਕੀਤੀ ਉਹਨੇ, ਤੇ ਜਿਹੜੀ ਪੱਤਰਕਾ ਸਤਿਗੁਰਾਂ ਦੀ ਸੀ ਉਹ ਭਾਈ ਸਾਹਿਬ ਦੇ ਹੱਥ ਤੇ ਰੱਖ ਦਿੱਤੀ। ਚਲੋ ਉਹਦੇ ਤਾਂ ਬਹੁਤ ਕੁਝ ਲਿਖਿਆ ਹੋਇਆ ਸੀ ਜੀ, ਮੈਂ ਸੰਖੇਪ ਬੇਨਤੀ ਕਰਾਂ ਕਿਉਂਕਿ ਅੱਜ ਦਾ ਸਮਾਜ ਉਸ ਗੱਲ ਨੂੰ ਛੇਤੀ ਸਵੀਕਾਰਨ ਨੂੰ ਤਿਆਰ ਨਹੀਂ। ਉੱਥੇ ਭਾਈ ਸਾਹਿਬ ਦੇ ਬੰਨ੍ਹ ਕੇ ਲਿਜਾਣ ਦਾ ਜ਼ਿਕਰ ਸੀ। ਗੱਲ ਮੁਕਾਵਾਂ ਕਿ ਭਾਈ ਸਾਹਿਬ ਅੱਖਾਂ ਭਰ ਰਹੀਆਂ, ਆਪਣੇ ਘਰ ਤੋਂ ਹੀ ਚੱਲੇ, ਲੱਕ ਨਾਲ ਰੱਸਾ ਬੰਨ੍ਹ ਕੇ, ਲੱਕ ਨਾਲ ਰੱਸਾ ਬੰਨ੍ਹ ਲਿਆ। ਸਿੱਖ ਕਹਿਣ ਨਹੀਂ ਬੰਨ੍ਹਣਾ ਚਾਹੁੰਦੇ, ਉੱਥੇ ਚੱਲ ਕੇ ਦੇਖ ਲਾਂ। ਕਹਿੰਦੇ ਨਾ, ਤੁਸੀਂ ਗੁਰੂ ਕਾ ਹੁਕਮ ਮੰਨੋ ਤੇ ਮੇਰੇ ਲਈ ਜਿਹੜਾ ਹੁਕਮ ਮਨਾਉਣ ਵਾਸਤੇ ਆਇਆ ਮੈਂ ਉਹਨੂੰ ਮੰਨਾਂਗਾ। ਸ਼੍ਰੀ ਅਨੰਦਪੁਰ ਸਾਹਿਬ ਗਏ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਮਣੇ ਭਾਈ ਫੇਰੂ ਜੀ ਨੂੰ ਦਰਬਾਰ ਵਿੱਚ ਲਿਆਂਦਾ ਗਿਆ। ਮੈਂ ਬੇਨਤੀ ਕੀਤੀ, ਸਤਵੇਂ ਗੁਰਦੇਵ ਤੋਂ ਉਹ ਸਿੱਖੀ ਕਮਾ ਰਿਹਾ, ਮਸੰਦ ਹੈ। ਮਹਾਰਾਜ ਜੀ ਨੇ ਆਵਾਜ਼ ਦੇ ਕੇ ਕਿਹਾ ਕਿ ਫੇਰੂ, ਇਸ ਦੇ ਨਾਮ ਦਾ ਵਹੀ ਖਾਤਾ ਦੇਖੋ, ਇਹ ਗੁਰੂ ਕੀ ਕਾਰ ਗੁਰੂ ਕੀ ਭੇਟਾ ਭੇਜਦਾ ਰਿਹਾ। ਮੁੰਸ਼ੀ ਨੇ ਜੀ ਵਹੀ ਦੇਖੀ, ਗੁਰੂ ਤੇਗ ਬਹਾਦਰ ਸਾਹਿਬ ਦਾ ਵੇਲਾ ਵੇਖਿਆ, ਪਿਛਾਂ ਦੇਖਿਆ, ਉਹ ਵੇਖ ਵੂਖ ਕੇ ਕਹਿੰਦਾ ਨਹੀਂ ਸੱਚੇ ਪਾਤਸ਼ਾਹ, ਇਹ ਤਾਂ ਕਦੀ ਆਇਆ ਹੀ ਨਹੀਂ, ਇਹਦੀ ਕਾਰ ਭੇਟਾ ਕਿੱਥੇ ਆਉਣੀ। ਹੁਣ ਸੰਗਤ ਸਾਰੀ ਦੇਖ ਰਹੀ ਸੀ ਜੀ, ਸਾਹਮਣੇ ਭਾਈ ਫੇਰੂ, ਉਹਨੂੰ ਖੋਲ ਦਿੱਤੇ ਉਹਦੇ ਹੱਥ, ਉਹ ਦੋਨਾਂ ਹੱਥਾਂ ਨਾਲ ਦਾੜਾ ਪਕੜ ਕੇ ਖਲੋਤਾ ਹੋਇਆ ਸੀ, ਅੱਖਾਂ ਉਹਦੀਆਂ 'ਚ ਪਾਣੀ ਦੀ ਝੜੀ ਲੱਗੀ ਹੋਈ ਸੀ। ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਜੀ ਆਪਣੇ ਨੇਤਰ ਬੰਦ ਕੀਤੇ ਉਹਨੇ, ਸੰਗਤ ਬਿਲਕੁਲ ਚੁੱਪ ਛਾ ਗਈ। ਨੇਤਰ ਖੋਲੇ, ਸਿੰਘਾਸਨ ਤੋਂ ਉੱਠੇ, ਭਾਈ ਫੇਰੂ ਜੀ ਦੇ ਹੱਥ ਚੋਂ ਦਾੜੀ ਹਟਾ ਕੇ, ਆਹ ਜਿਹੜੇ ਦਾੜੀ ਹੱਥਾਂ ਨਾਲ ਪਕੜੀ ਸੀ ਉਹ ਹੱਥ ਖੁਲਾ ਕੇ ਸੀਨੇ ਨਾਲ ਲਾ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਬਚਨ ਬੋਲੇ। ਉਹ ਬਚਨ ਕੀ ਸਨ? ਕਿ ਵਹੀ ਖਾਤਾ ਬੰਦ ਕਰ ਦਿਓ, ਇਹਨਾਂ ਦਾ ਨਾਮ ਕਾਗਜ਼ਾਂ ਤੋਂ ਮਤ ਲੱਭੋ। ਕਿਉਂ? ਕਹਿਣ ਲੱਗੇ ਇਹਨਾਂ ਦੀ ਸੇਵਾ ਦਾ ਜਿਹੜਾ ਖਾਤਾ ਹੈ ਉਹ ਸਾਡੇ ਹਿਰਦੇ ਉੱਤੇ ਲਿਖਿਆ ਹੋਇਆ ਹੈ, ਸਾਡੇ ਅੰਦਰ ਲਿਖਿਆ ਹੈ। ਮਹਾਰਾਜ ਨੇ ਪਹਿਲੀ ਬਖਸ਼ਿਸ਼ ਕੀਤੀ, ਭਾਈ ਫੇਰੂ ਤੇਰੀ ਸੱਚੀ ਦਾੜੀ, ਪੰਜਾਬੀ ਦੇ ਸ਼ਬਦ ਨੇ ਜੀ। ਦੂਜੀ ਬਖਸ਼ਿਸ਼ ਕੀਤੀ, ਭਾਈ ਫੇਰੂ ਤੇਰੀ ਸੇਵਾ ਗਾੜ੍ਹੀ, ਤੇਰੀ ਸੇਵਾ 'ਚ ਕੋਈ ਮਿਲਾਵਟ ਨਹੀਂ। ਤੀਜਾ ਬਚਨ ਕੀਤਾ, ਭਾਈ ਫੇਰੂ ਤੇਰੀ ਕਰਨੀ ਸਾਰੀ, ਤੇਰਾ ਜੀਵਨ ਕਮਾਈ ਵਾਲਾ ਹੈ। ਚੌਥਾ ਬਚਨ ਕੀਤਾ, ਭਾਈ ਫੇਰੂ ਜਗ ਤੁਲਹਾ ਭਾਰੀ। ਚਾਰ ਬਚਨ ਕੀਤੇ, ਭਾਈ ਫੇਰੂ ਤੇਰੀ ਸੱਚੀ ਦਾੜ੍ਹੀ, ਭਾਈ ਫੇਰੂ ਤੇਰੀ ਸੇਵਾ ਗਾੜ੍ਹੀ, ਭਾਈ ਫੇਰੂ ਤੇਰੀ ਕਰਨੀ ਸਾਰੀ, ਭਾਈ ਫੇਰੂ ਜਗ ਤੁਲਹਾ, ਤੁਲਹਾ ਦਾ ਸਮਝ ਨਾ ਜਿਹੜਾ ਦਰਿਆ ਪਾਰ ਕਰਨ ਵਾਸਤੇ ਛਾਪਿਆਂ ਦਾ ਬਣਾਉਂਦੇ, ਭਾਈ ਫੇਰੂ ਜਗ ਤੁਲਹਾ ਭਾਰੀ। ਤੇ ਪੰਜਵਾਂ ਸ਼ਬਦ ਘੁੱਟ ਕੇ ਸੀਨੇ ਨਾਲ ਲਾ ਕੇ ਆ, ਭਾਈ ਫੇਰੂ ਤੇਰੇ ਤੋਂ ਸਤਿਗੁਰ ਬਲਿਹਾਰੀ, ਤੇਰੇ ਤੋਂ ਮੈਂ ਕੁਰਬਾਨ ਜਾਣਾ। ਹੁਣ ਦੇਖਿਓ, ਮੈਂ ਤਾਂ ਹੀ ਥੋੜ੍ਹਾ ਜਿਹਾ ਬਚਨ ਲੈ ਲਿਆ, ਉਹ ਕਿਹੜੀ ਮਸਤੀ 'ਚ ਨੇ। ਭਾਈ ਸਾਹਿਬ ਨੇ ਉੱਥੇ ਕੁਝ ਬਚਨ ਕਹੇ, ਉਹ ਕਵਿਤਾ ਕਰ ਲੈਂਦੇ ਸਨ ਬੜੇ ਕਮਾਲ ਦੀ। ਉਹਨਾਂ ਨੇ ਇੱਕ ਬਚਨ ਕਿਹਾ, ਜਦੋਂ ਮਹਾਰਾਜ ਜੀ ਨੇ ਕਿਹਾ ਭਾਈ ਫੇਰੂ ਤੇਰੇ ਤੋਂ ਸਤਿਗੁਰ ਬਲਿਹਾਰੀ, ਤੇ ਫਿਰ ਭਾਈ ਫੇਰੂ ਜੀ ਬੋਲੇ, ਉਹ ਸ਼ਬਦ ਸਨ ਉਹਨਾਂ ਦੇ, ਕਵਿਤਾ ਹੈ ਜੀ ਉਹਨਾਂ ਦੀ, ਸਾਡੇ ਸੱਜਣਾ ਜੀ ਸਾਨੂੰ ਤੇਰੀ ਮਣੀ, ਸਤਿਗੁਰੂ ਸਾਡਾ ਤੂੰ ਹੀ ਹੈ, ਸਾਨੂੰ ਤੇਰੇ ਤੇ ਮਾਣ ਹੈ। ਦੇਖੋ ਮਹਾਰਾਜ ਉਹ ਸਿੱਖ ਦਾ ਅੰਦਰ, ਸਾਡੇ ਸੱਜਣਾ ਜੀ ਸਾਨੂੰ ਤੇਰੀ ਮਣੀ, ਨਿਮਾਣਿਆਂ ਦਾ ਤੂੰ ਮਾਣ ਸਦਾਵੇਂ, ਸਾਡੀ ਵੀ ਤਾਂਘ ਤਣੀ, ਤੈਂ ਜਿਹਾ ਸਾਨੂੰ ਹੋਰ ਨਾ ਕੋਈ, ਅਸੀਂ ਢੂੰਡੀ ਬਣੀ ਬਣੀ, ਫੇਰੂ ਜਾਨ ਸੱਜਣ ਤੋਂ ਵਾਰੀ, ਵਾਰੀ ਤਾਂ ਭਲੀ ਬਣੀ। ਇਹ ਸਤਰ ਨੂੰ ਫਿਰ ਸੁਣਿਓ, ਫੇਰੂ ਜਾਨ ਸੱਜਣ ਤੋਂ ਵਾਰੀ, ਵਾਰੀ ਤਾਂ ਭਲੀ ਬਣੀ। ਹੁਣ ਪਿਆਰਿਓ, ਉਹ ਨਾਮ 'ਚ ਇੰਨੇ ਮਸਤ ਰਹਿੰਦੇ ਸਨ ਨਾ, ਇਉਂ ਕਹਿ ਲਓ ਮੈਂ ਇਸ ਗੱਲ ਦੀ ਵਿਆਖਿਆ ਕਰਨਾ, ਹਰ ਸ਼ਰਨਾਗਤ ਹਰ ਕੇ ਲੋਕ ਇੰਨੇ ਮਸਤ ਰਹਿੰਦੇ ਸਨ। ਕਈ ਵਾਰੀ ਉਹ ਮਸਤੀ ਵਿੱਚ ਝੂਮਦੇ ਹੋਏ ਗਾਉਂਦੇ ਹੁੰਦੇ ਸਨ, ਮਾਏ ਨੀ ਮਾਏ ਮੇਰੀਆਂ ਕੌਣ ਕੱਤੇ ਹੁਣ ਪੂਣੀਆਂ। ਇਹ ਉਸ ਗੁਰਸਿੱਖ ਦੀ ਰਚਨਾ ਹੈ। ਮਾਏ ਨੀ ਮਾਏ ਮੇਰੀਆਂ ਕੌਣ ਕੱਤੇ ਹੁਣ ਪੂਣੀਆਂ, ਸੁਧ ਬਿਸਰੀ ਮੇਰੀ ਮਤ ਬਉਰਾਨੀ, ਪ੍ਰੀਤਮ ਪ੍ਰੇਮ ਝਨੂਣੀਆਂ। ਕਹਿੰਦੇ ਲੋਕੋ ਕੀ ਤੁਸੀਂ ਮੇਰੇ ਬਾਰੇ ਗੱਲਾਂ ਕਰਦੇ ਹੋ, ਮੈਨੂੰ ਸੁੱਧ ਬੁੱਧ ਕੋਈ ਨਹੀਂ, ਮੈਂ ਪਿਆਰੇ ਦੇ ਪ੍ਰੇਮ ਦੇ ਵਿੱਚ ਝੱਲੀ ਹੋ ਗਈ ਹਾਂ। ਮਾਏ ਨੀ ਮਾਏ ਮੇਰੀਆਂ ਕੌਣ ਕੱਤੇ ਹੁਣ ਪੂਣੀਆਂ, ਸੁਧ ਬਿਸਰੀ ਮੇਰੀ ਮਤ ਬਉਰਾਨੀ, ਪ੍ਰੀਤਮ ਪ੍ਰੇਮ ਝਨੂਣੀਆਂ, ਨਿਉ ਲੱਗਾ ਲਗ ਟੁੱਟਦਾ ਨਹੀਂ, ਸ਼ਹਿ ਬਾਝੋਂ ਗੱਲਾਂ ਊਣੀਆਂ, ਫੇਰੂ ਜਿਉਂਦਿਆਂ ਨਿਉ ਵਿਸਰੈ ਨਹੀਂ, ਮੋਇਆਂ ਵੀ ਧੂਣੀ ਚਾਉਣੀਆਂ। ਕਹਿੰਦੇ ਸਾਨੂੰ ਤਾਂ ਉਹ ਮਸਤੀ ਹੈ ਜਿਹੜੀ ਮਰ ਕੇ ਵੀ ਕਦੀ ਲਹਿੰਦੀ ਨਹੀਂ।